ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ Sandhu dairy farm Bargari ਤੇ। ਬਾਈ ਜੀ, ਅੱਜ ਦੀ ਸ਼ਾਰਟ ਵੀਡੀਓ ਦੋ ਵਹਿੜਾਂ ਤੁਹਾਨੂੰ ਦਿਖਾਉਣ ਲੱਗੇ ਆ। ਦੋਨੇ ਬਾਈ ਜੀ ਸੂਈਆਂ ਸਵਾਈਆਂ, ਦੋਨਾਂ ਮਗਰ ਬਾਈ ਜੀ ਵੱਛੇ ਆ। ਪਹਿਲਾ ਨੰਬਰ ਦਾ ਪਹਿਲਾ ਨੰਬਰ ਵੱਛਾ ਤੇ ਦੂਜਾ ਨੰਬਰ ਦਾ ਬਾਈ ਜੀ ਦੂਜਾ ਨੰਬਰ। ਪਹਿਲਾ ਨੰਬਰ ਨੂੰ ਹੋ ਗਏ ਹੋਣਗੇ ਦਸ ਦਿਨ ਸੂਈ ਨੂੰ ਤੇ ਦੂਜਾ ਨੰਬਰ ਨੂੰ ਹੋ ਗਿਆ ਜੀ ਤਿੰਨ ਦਿਨ ਸੂਈ ਨੂੰ। ਆ ਬਾਈ ਜੀ ਵਹਿੜਾਂ ਪੂਰੀਆਂ ਚੰਗੀਆਂ। ਇਹਦੇ ਥੱਲੇ ਬਾਈ ਜੀ ਸੋਲਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ। ਕੋਈ ਵੀਰ ਚਾਹਵਾਨ ਹੋਵੇ, ਸੋਲਾਂ ਲੀਟਰ ਦੁੱਧ ਵਾਲੀ ਬਾਈ ਜੀ ਤੁਹਾਡੇ ਲਈ ਸੰਤਾਲੀ ਹਜ਼ਾਰ ਰੁਪਏ ਦੀ, ਕੋਈ ਪੰਜਾਹ ਨਹੀਂ, ਪਚਵੰਜਾ ਨਹੀਂ, ਕੋਈ ਸੱਠ ਨਹੀਂ। ਚੁਆਈ ਚੁਈ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ ਜੀ, ਸੋਲਾਂ ਲੀਟਰ ਡੱਬੇ ਮਾਰ ਕੇ ਲਿਜਾ ਸਕਦੇ ਆ ਬਾਈ ਜੀ ਆਪਦਾ। ਤੇ ਆ ਬਾਈ ਜੀ ਦੂਜਾ ਨੰਬਰ ਵੈੜ ਬਹੁਤ ਜ਼ਿਆਦਾ ਚੰਗੀ ਆ, ਦੂਜਾ ਸੂਆ, ਤਾਜੀ ਸੂਈ ਆ, ਆਪਣੇ ਘਰੇ ਸੂਈ ਆ, ਆਪਾਂ ਆਪ ਸਵਾਈ ਆ। ਥਣ ਲੇਵੇ ਦੀ ਪੂਰੀ ਕਲੀਅਰ ਆ ਬਾਈ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ, ਪੂਰੀ ਵਧੀਆ ਸੋਹਣੀ ਸੁਨੱਖੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਉਨਾਹਠ ਤੇ ਵੀਹ ਪੰਜ ਸੌ ਚੌਵੀ ਬਾਈ ਜੀ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਪੂਰੀਆਂ ਸੋਹਣੀਆਂ ਸੁਨੱਖੀਆਂ ਵਹਿੜਾਂ ਤੁਹਾਡੇ ਲਈ ਦੋ ਬਾਈ ਜੀ ਲੈ ਕੇ ਹਾਜ਼ਰ ਹੋਏ ਆ। ਇਹ ਬਾਈ ਜੀ ਜਾਇਜ਼ ਮੁੱਲ ਪੈਂਹਠ ਸੱਤਰ ਜਿੰਨਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਤੁਹਾਡੇ ਲਈ ਬਾਈ ਜੀ। ਲਓ ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ। ਜਿਹੜੇ ਵੀਰ ਦੇ ਪਸੰਦ ਆਵੇ ਬਾਈ ਜੀ ਆਪਾਂ ਨੂੰ ਫੋਨ ਲਾ ਲਿਓ, ਅੱਗੇ ਵੀਰ ਬਣ ਕੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਵੀਰ ਜੀ।